ਭੁੱਖੇ ਮਰਦੇ ਫਿਰਦੇ ਸੀ, ਅੱਜ ਤੁਹਾਡੀ ਭੁੱਖ ਦੂਰ ਕਰਤੀ। ਜੋ ਤੁਸੀਂ ਰੱਜ ਲਏ, ਤੁਸੀਂ ਸਾਡੇ ਦਗੜ ਦੱਲੇ, ਜਿਹੜੇ punjab ਦੇ ਦਗੜ ਦੱਲੇ ਨੇ ਨਾ, ਜਿੰਨੇ ਲੀਡਰ ਨੇਗੇ, ਉਹ ਵੀ ਧਿਆਨ ਨਾਲ ਗੱਲ ਹੋਈ।
ਹੁਣ ਭਾਨਾ ਜੀ ਆਪਣੇ ਨਾਲ ਵਿਚਾਰ ਸਾਂਝਾ ਕਰਨਗੇ। ਮੇਰਾ ਵੀਰ, ਕੋਈ ਕੂਕ ਨਾ ਮਾਰੇ, ਕੋਈ ਸਭ ਨੂੰ ਸੁਣਨ, ਪ੍ਰੇਮ ਨਾਲ ਸੁਣੋ, ਕੋਈ ਬੰਦਾ ਬੋਲੇ ਨਾ, ਕੂਕ ਨਾ ਮਾਰੇ ਕੋਈ। ਲਓ ਜੀ।
ਇਹ ਲੜਾਈ ਆਪਣੀ ਲੜਾਈ, ਆਪਣੀ ਸਾਰਿਆਂ ਦੀ ਲੜਾਈ ਹੈ। ਇਸ ਕਰਕੇ ਆਪਾਂ ਕਿਵੇਂ ਇਕੱਠੇ ਹੋ ਕੇ ਲੜਨੀ ਹੈ, ਇਹ ਆਪਾਂ ਸਾਰਿਆਂ ਨੇ ਇੱਕ ਜਾਬਤੇ ਦੇ ਵਿੱਚ ਲੜਨੀ ਹੈ। ਆਹ ਜਿਹੜਾ ਆਹੀ ਮੋਰਚਾ, ਜਿਹੜਾ ਆਹੀ ਮੂਹਰੋਂ ਬਾਰਡਰ ਹੈ, ਇਹ ਪਿਛਲੇ ਸਾਲ ਤੁਹਾਡੇ ਕਲਾ ਤਾਂ ਉਸ ਅਕਾਲ ਪੁਰਖ ਪ੍ਰਮਾਤਮਾ ਨੇ, ਵਾਹਿਗੁਰੂ ਨੇ ਵਰਤਾਈ ਤੇ ਇੱਥੇ ਦਾਸ ਦੀ ਸੇਵਾ ਸਭ ਤੋਂ ਵੱਧ ਲੱਗ ਗਈ, ਕਿਉਂਕਿ ਆਗੂ ਗੁੱਸੇ ਹੋ ਗਏ ਸੀਗੇ। ਇਹ ਬਾਰਡਰ ਬੂਡਰ ਤੋੜਨਾ ਕੋਈ ਆਪਣੇ ਲਈ ਬਾਹਲੀ ਵੱਡੀ ਗੱਲ ਨਹੀਂ, ਇਹ ਬੜੀਆਂ ਛੋਟੀਆਂ ਗੱਲਾਂ ਨੇ। ਆਪਾਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ ਜਿਹਦੇ ਸਿਰ ਤੇ ਦੇਸ਼ ਵਸਦਾ, ਜਿਹਦੇ ਸਿਰ ਤੇ ਦੇਸ਼ ਚੱਲਦਾ। ਇਹ ਆਪਣੇ ਨਾਲ ਜੋ ਕੀ ਕਰ ਰਹੇ ਨੇ, ਆਪਣੇ ਨਾਲ ਕਿਹੋ ਜਿਹੀ ਕਰਤੂਤ ਖੜਿਆ ਰਹੇ ਨੇਗੇ, ਜਿਹੜੇ ਆ ਛੋਟੇ ਛੋਟੇ ਗੋਲੀਆਂ ਇਹੋ ਜਿਹੀਆਂ ਲਿਆ ਕੇ ਸਿੱਟ ਰਹੇ ਨੇਗੇ, ਇਹ ਕੌਮ ਉਹਨਾਂ ਤੋਂ ਨਹੀਂ ਖਤਮ ਹੋਈ, ਬੰਬਾਂ ਤੋਪਾਂ ਗੋਲਿਆਂ ਤੋਂ ਨਹੀਂ ਖਤਮ ਹੋਈ, ਤੁਹਾਡੀਆਂ ਗੋਲੀਆਂ ਨਾਲ ਕਿਵੇਂ ਖਤਮ ਹੋ ਜੂਗੀ? ਇੱਕ ਮਿੰਟ ਬਾਈ ਜੀ, ਮਾੜਾ ਰੌਲਾ ਨਾ ਪਾਓ। ਇਹ ਜਿਹੜਾ ਦੇਸ਼ ਹੈ 90, ਇੱਕ ਮਿੰਟ ਬੋਲ ਨਾ ਮਾੜਾ ਜਿਹਾ, ਰੌਲਾ ਨਾ ਪਾ, 2 ਮਿੰਟ ਖੜ ਜਾ, ਪਿੱਛੋਂ ਰੌਲਾ ਨਾ ਬੋਲਾ ਪਾ ਬਾਈ ਬਣ ਕੇ। ਮੈਂ ਇੱਥੋਂ ਬੋਲਿਆ ਥੋੜਾ ਜਿਹਾ ਘੱਟ ਜਾਂਦਾ ਨਾ, ਅੱਜ ਸਰੀਰ ਜਿਹਾ ਥੋੜਾ ਡਾਊਨ ਹੋਇਆ ਪਿਆ, ਡਾਊਨ ਕਾਰੀ ਵਾਲਾ ਤਾਂ 10-12 ਕਿਲੋ weight ਘਟ ਗਿਆ, ਤਾਂ ਤੁਹਾਡੀ ਕਲਾ ਵਰਤ ਗਈ, ਤੁਸੀਂ ਭਰਾਵਾਂ ਨੇ ਸਾਥ ਦਿੱਤਾ, ਨਹੀਂ ਇੱਥੋਂ ਕਿਹੜਾ ਬਾਹਰ ਨਿਕਲਦਾ, ਤੁਹਾਨੂੰ ਪਤਾ ਹੀ ਹੈ ਹਨਾ। ਤੁਸੀਂ ਕਰਜ਼ਾ ਐਡਾ ਵੱਡਾ ਸਿਰ ਤੇ ਚੜਾਤਾ। ਮੈਂ ਤੁਹਾਨੂੰ ਨਾ ਸਹੁੰ ਖਾ ਕੇ ਇਹ ਗੱਲ ਕਹਿਣਾ, ਮੈਨੂੰ ਵਾਹਿਗੁਰੂ ਸਹੁੰ, ਮੇਰਾ ਦਿਲ ਕਰਦਾ ਵੀ ਜੇ ਕਿਸਾਨ ਆਗੂ ਕਹਿ ਦੇਣ ਵੀ ਉਹ ਉੱਥੇ ਮੂਹਰੇ ਜਾ ਕੇ ਉਹਨਾਂ ਦੀ ਤਾਂ ਗੋਲੀ ਸਹਿਣੀ ਆ, ਮੈਂ ਉਹਦੀ ਛਾਤੀ 'ਚ ਮਰਵਾ ਲੂੰ। ਪਰ ਮੈਨੂੰ ਇਹ ਆ ਵੀ ਯਾਰ ਜਾਬਤੇ ਦੇ ਵਿੱਚ ਰਹਿ ਕੇ ਥੋੜਾ ਜਿਹਾ ਕੰਮ ਹੋਵੇ, ਮਰਨਾ ਹੋਵੇ, ਮਰਿਆ ਕੋਈ ਲੇਖੇ ਵੀ ਲੱਗੇ ਹਨਾ। ਉਸ ਮੇਰਾ ਕੋਈ ਇਹਨਾਂ ਦਾ ਡਰ ਘਬਰਾਹਟ ਕੇ ਤਾਂ ਅਸੀਂ ਮਿੰਟਾਂ 'ਚ ਪੱਟ ਦਾਂਗੇ, ਪਰ ਕਿਸੇ ਵੀ ਅੰਦੋਲਨ ਦਾ, ਕਿਸੇ ਵੀ ਲੜਾਈ ਦਾ ਸਿੱਟਾ ਨਿਕਲਣਾ ਚਾਹੀਦਾ, ਜਿੱਤ ਹੋਣੀ ਚਾਹੀਦੀ। ਉਹ ਲੜਾਈ ਉਹ ਹੁੰਦੀ ਹੈ ਜਿਹੜੀ ਨਾਲ ਲੋਕਾਂ ਨੂੰ ਫਾਇਦਾ ਹੋਵੇ, ਮਰਨਾ ਉਹ ਹੁੰਦਾ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ। ਜੇਲ੍ਹਾਂ ਕੱਟਣ ਦਾ ਤਾਂ ਫਾਇਦਾ ਹੁੰਦਾ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ। ਜੇਲ੍ਹਾਂ ਦੇ ਵਿੱਚ ਤਾਂ ਹੁਣ, ਜੇਲ੍ਹਾਂ ਦੇ ਵਿੱਚ ਕੀ ਆ, ਮੈਂ ਜੇਲ੍ਹਾਂ ਦੇ ਵਿੱਚ ਹੁਣ 2-3 ਵਾਰੀ, ਕਿੰਨੇ ਵਾਰੀ ਮੈਂ ਜੇਲ੍ਹ ਜਾ ਆਇਆ, ਮੈਂ ਉੱਥੇ ਨੌਜਵਾਨਾਂ ਨੂੰ ਸਮਝਾ ਕੇ ਆਇਆ, ਘੱਟੋ ਘੱਟ 15-20 ਨੌਜਵਾਨਾਂ ਦੀ ਮੈਂ ਉੱਥੇ ਗੋਲੀ ਛਡਾ ਕੇ ਆਇਆ, ਜਿਹੜੀ ਨਸ਼ੇ ਵਾਲੀ ਜੀਭ ਵਾਲੀ ਨਹੀਂ ਖਾਂਦੇ। ਮੈਂ ਉਹਨਾਂ ਨੂੰ ਸਮਝਾਇਆ, ਨੌਜਵਾਨਾਂ ਨੂੰ ਇਤਿਹਾਸ ਦੱਸਿਆ ਆਪਣਾ, ਵੀ ਆਪਣਾ ਇਤਿਹਾਸ ਕੀ ਆ ਯਾਰ, ਆਪਣਾ ਇਤਿਹਾਸ ਪੜ੍ਹੋ। ਜੇ ਲੜਨਾ, ਜੇ ਮਰਨਾ ਹੀ ਆ ਤਾਂ ਆਪਣੀ ਕੌਮ ਲਈ ਮਰੋ, ਆਪਣੇ ਲੋਕਾਂ ਲਈ ਮਰੋ। ਆ ਜਿਹੜੀਆਂ ਸਰਕਾਰਾਂ ਨੇ ਇਹਨਾਂ ਨਾਲ ਲੜ ਕੇ ਮਰੋ, ਲੀਡਰਾਂ ਨਾਲ ਲੜ ਕੇ ਮਰੋ। ਹੁਣ ਮੇਰੀ ਲੜਾਈ ਕੀ ਆ, ਆਪਣੀ ਸਾਰੇ ਲੜਾਈ ਕੀ ਹੈ? ਆਪਣੀ ਲੜਾਈ ਇਹ ਹੈ ਵੀ ਜਿਹੜੇ ਲੋਕ ਕੁਰਸੀਆਂ ਤੇ ਬੈਠ ਕੇ ਝੂਠ ਪਤੈਣ ਬੋਲ ਕੇ ਵੋਟਾਂ ਤੋਂ ਪਹਿਲਾਂ ਗੱਪ ਮਾਰਦੇ ਨੇ ਵੱਡੇ ਵੱਡੇ, ਇਹ ਤੋਂ ਬਾਅਦ ਚ ਅਸੀਂ ਬਦਲਾਅ ਆ ਗਿਆ, ਬਦਲਾਅ ਆ ਗਿਆ, ਬਦਲਾਅ ਕੋਈ ਡੱਕਾ ਨਹੀਂ ਆਉਂਦਾ, ਉਹੀ ਬਾਹਾਂ ਉਹੀ ਕਹਾੜੀ ਹੈ। ਝੂਠ ਬੋਲ ਕੇ ਬਹਿ ਗਏ ਕੁਰਸੀਆਂ ਤੇ, ਚੌਧਰਦਾਰੀਆਂ ਆਪਣੇ ਘਰ ਭਰ ਲਏ, ਆਪਣੇ ਗਾਹਾਂ ਰਿਸ਼ਤੇਦਾਰਾਂ ਦੇ ਘਰ ਭਰ ਲਏ, ਅਮੀਰ ਹੋ ਜਾਂਦੇ ਅਸੀਂ ਗਰੀਬ ਹੋਈ ਜਾਂਦੇ ਹਾਂ। ਲੜਾਈ ਸਾਡੀ, ਇੱਕ ਗੱਲ ਧਿਆਨ ਨਾਲ ਸੁਣ ਲਿਓ, ਉਹ ਰਾਜਨੀਤਿਕ ਬੰਦਿਆਂ ਨਾਲ ਹੋਣੀ ਚਾਹੀਦੀ ਜਿਹੜੇ ਝੂਠ ਬੋਲਦੇ ਨੇਗੇ, ਚਾਹੇ ਉਹ punjab ਦੇ ਨੇ ਚਾਹੇ ਉਹ ਸੈਂਟਰ ਦੇ ਨੇਗੇ।
ਅਸੀਂ ਕੀ ਆ, ਅਸੀਂ ਆਪਸ ਦੇ ਵਿੱਚ ਲੜ ਰਹੇ ਆ। ਅਸੀਂ ਕੀ, ਅਸੀਂ ਪਾਰਟੀਆਂ ਪਿੱਛੇ ਲੜ ਰਹੇ ਆ। ਕੋਈ ਕਹਿੰਦਾ ਮੈਂ ਬਾਦਲ ਵਾਲਾ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਝਾੜੂ ਵਾਲਾ। ਅਸੀਂ ਉਹਨਾਂ ਪਿੱਛੇ ਲੜ ਰਹੇ ਆ। ਲੜਨਾ ਤਾਂ ਆਪਣੇ punjab ਲਈ ਲੜੋ, ਆਪਣੇ ਲੋਕਾਂ ਲਈ ਲੜੋ, ਆਪਣੀ ਕੌਮ ਲਈ ਲੜੋ। ਇਹਨਾਂ ਪਿੱਛੇ ਲੜਨ ਦਾ ਕੀ ਫਾਇਦਾ? ਅਸੀਂ ਇਹਨਾਂ ਪਿੱਛੇ ਲੜੀ ਜਾਂਦੇ ਹਾਂ ਯਾਰ। ਇਹ ਜਿਹੜੀ ਸਮਝ ਆ ਨਾ, ਇਹ ਆਪਣੇ ਦਿਮਾਗ ਦੇ ਵਿੱਚ, ਖਾਨਿਆਂ ਦੇ ਵਿੱਚ ਪਾਓ। ਜਦੋਂ ਮੈਂ 10 ਨੌਜਵਾਨ ਨੇਗੇ, ਇੱਕ ਤਾਂ ਉੱਥੋਂ ਔਂਦ ਪਿੰਡ ਹੈ, ਉਹਦੀ ਮੁੰਡੇ ਦੀ ਮੈਂ ਅੰਦਰੋਂ ਗੋਲੀ ਛਡਾਈ। 9-10 ਬੰਦਿਆਂ ਦਾ ਮੈਂ ਆਹੀ ਗੱਲਾਂ ਸੁਣਾ ਕੇ ਉੱਥੇ ਮੈਂ ਨਸ਼ਾ ਛਡਾ ਕੇ ਆਇਆ 10 ਬੰਦਿਆਂ ਦਾ, ਜਿਹੜੇ ਮੇਰੇ ਨਾਲ ਜਿਨ੍ਹਾਂ ਦੀ ਗੱਲਬਾਤ ਹੋ ਗਈ, ਜਿਨ੍ਹਾਂ ਦੇ 2 ਦਿਨ ਕਲਾਸ ਲੱਗ ਗਈ। ਅਸੀਂ ਨਸ਼ਿਆਂ 'ਚ ਮਰੀ ਜਾਂਦੇ, ਅਸੀਂ ਲੀਡਰਾਂ ਪਿੱਛੇ ਮਰੀ ਜਾਂਦੇ ਹਾਂ। ਅਸੀਂ ਮਰੀਏ ਆਪਣੇ punjab ਲਈ, ਆਪਣੀ ਮਿੱਟੀ ਲਈ ਮਰੀਏ, ਆਪਣੀ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਲਈ ਮਰੀਏ। ਅੱਜ ਸਾਡਾ ਇਤਿਹਾਸ ਖਤਮ ਕਰਨ ਨੂੰ ਫਿਰਦੇ ਨੇ ਯਾਰ, ਇਹ ਗੱਲਾਂ ਕੀ ਕਰਦੇ ਫਿਰਦੇ ਨੇਗੇ? ਸਾਨੂੰ ਖਤਮ ਕਰਨ ਦੀਆਂ ਗੱਲਾਂ ਕਰਦੇ ਨੇਗੇ। ਅਸੀਂ ਤਾਂ ਉਹਨਾਂ ਤੋਂ ਖਤਮ ਨਹੀਂ ਹੋਏ, ਤੁਸੀਂ ਸਾਨੂੰ ਕਿਵੇਂ ਖਤਮ ਕਰ ਲਓਗੇ? ਅਸੀਂ ਇਹਨਾਂ ਨੂੰ ਤਾਂ ਮੇਰੀ ਗੱਲ ਸੁਣੋ ਕੰਨ ਖੋਲ ਕੇ, ਜਿੰਨੇ ਵੀ ਤੁਸੀਂ ਆ ਖੜੇ ਹੋ ਨਾ ਆਰਮੀ ਵਾਲੇ, ਧਿਆਨ ਨਾਲ ਗੱਲ ਸੁਣ ਲਓ। ਜਿਹੜਾ ਵੀ ਇੱਥੇ ਤੁਹਾਡਾ ਕੋਈ ਵਜ਼ੀਰ, ਜਿਹੜਾ ਤੁਹਾਡਾ ਕੋਈ ਖੜਾ ਇਹਦੇ ਵਿੱਚ ਕੋਈ ਤੁਹਾਡਾ ਅਫਸਰ, ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ, ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹਨਾਂ ਜਿਹੜਾ ਕੌਮਾਂ ਦੇ। ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ, ਸਾਡੇ ਕਰਕੇ ਮੁਗਲ ਭੱਜੇ। ਅਸੀਂ ਮੁਗਲਾਂ ਨੂੰ ਇੱਥੋਂ ਦੇਸ਼ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ, ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ। ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਲਿਆ ਨਾ punjab ਨੇ, ਸਾਡੀ ਕੌਮ ਨੇ, ਤੁਹਾਡੇ ਹਾਲਾਤ ਦੇਖ ਲਓ, ਤੁਹਾਡਾ ਚੀੜ ਤੁਹਾਨੂੰ ਆ ਕੇ ਹੱਥ ਨੂੰ ਦੱਬ ਲੂਗਾ, ਹੱਥ ਨੂੰ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਤੁਸੀਂ ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ। ਜਿੱਦਣ ਸਾਡੇ ਸਬਰ ਦਾ ਬੰਨ ਟੁੱਟ ਗਿਆ, ਉਦੋਂ ਤੁਹਾਡੇ ਬੜੇ ਬੁਰੇ ਹਾਲਾਤ ਹੋਣਗੇ, ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ। ਸਾਡਾ ਸਿਰ ਤੇ ਹੱਥ ਹੈ, ਸਾਡੀ ਕੌਮ ਦਾ ਸਿਰ ਤੇ ਹੱਥ ਹੈ, ਪੂਰੇ ਭਾਰਤ ਤੇ ਪੂਰੇ ਇੰਡੀਆ ਦੇ, ਤਾਂ ਇਹ ਦੇਸ਼ ਵਸ ਰਿਹਾ। ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉੱਜੜ ਜੇ, ਦਿਨਾਂ ਦੇ ਵਿੱਚ। 90% ਕੁਰਬਾਨੀਆਂ ਸਾਡੀਆਂ ਨੇ ਦੇਸ਼ ਆਜ਼ਾਦ ਕਰਾਉਣ ਦੇ ਲਈ। ਜਦੋਂ ਤੁਹਾਡੇ ਪ੍ਰਧਾਨ ਮੰਤਰੀ, ਸਤਿ ਸ੍ਰੀ ਅਕਾਲ, ਜਦੋਂ ਤੁਹਾਡੇ ਪ੍ਰਧਾਨ ਮੰਤਰੀ ਕਿਤੇ ਅਮਰੀਕਾ ਅੱਗੇ, ਕਿਤੇ ਕਿਹੜੇ ਦੇਸ਼ ਅੱਗੇ ਜਾ ਕੇ ਹੱਥ ਅੱਡਦੇ ਸੀ, ਅਸੀਂ ਭੁੱਖੇ ਮਰ ਰਹੇ ਹਾਂ, ਉਹ ਸਾਨੂੰ ਅਨਾਜ ਦੇ ਦਿਓ, ਉਹ ਸਾਨੂੰ ਅਨਾਜ ਦੇ ਦਿਓ। ਜੋ ਤੁਸੀਂ ਭੁੱਖੇ ਮਰ ਰਹੇ ਸੀ ਨਾ, ਉਹ ਮੋਦੀ, ਉਹ ਭਾਜਪਾ ਵਾਲਿਆ, ਗੱਲ ਸੁਣ ਲਓ, ਜਿਹੜੇ ਸਾਰੇ ਹੀ ਜਿਹੜੇ ਚੱਟੇ ਬੱਟੇ ਨੇ punjab ਵਾਲੇ ਵੀ ਸੁਣ ਲੈਣ। ਜਦੋਂ ਉਹਨਾਂ ਅੱਗੇ ਜਾ ਕੇ ਹੱਥ ਅੱਡਦੇ ਸੀ ਨਾ, ਉਹ ਅਨਾਜ ਦਿਓ, ਸਾਨੂੰ ਅਨਾਜ ਦਿਓ, ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ ਹੋਏ ਨੇ। ਸਾਡੇ ਬਾਪੂਆਂ ਨੇ ਟਿੱਬੇ ਕਰਾ ਕੇ, ਸਾਡੇ ਬਾਪੂਆਂ ਨੇ ਅੱਜ ਤੁਹਾਡੇ ਅਨਾਜ ਦੇ ਭੰਡਾਰ ਭਰਤੇ। ਅੱਜ ਤੁਸੀਂ ਭੁੱਖੇ ਮਰਦੇ ਫਿਰਦੇ ਸੀ, ਅੱਜ ਤੁਹਾਡੀ ਭੁੱਖ ਦੂਰ ਕਰਤੀ। ਜੋ ਤੁਸੀਂ ਰੱਜ ਲਏ, ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ, ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ, ਤੁਹਾਨੂੰ ਰਜਾਇਆ ਅਸੀਂ ਹੈ, ਭੁੱਖੇ ਮਰਦੇ ਨੂੰ ਅਨਾਜ ਅਸੀਂ ਦਿੱਤਾ। ਜਦੋਂ ਤੁਸੀਂ ਇਹ ਗੱਲ ਕਹਿੰਦੇ ਸੀਗੇ, ਜਦੋਂ ਤੁਹਾਡਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਸੀ ਨਾ, ਇੱਕ ਟਾਈਮ ਅਨਾਜ ਖਾ ਲਓ, ਇੱਕ ਟਾਈਮ ਰੋਟੀ ਖਾ ਲਓ, ਦੋ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ, ਤਿੰਨ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ। ਰੋਟੀ ਤੁਹਾਡੀ ਅਸੀਂ ਮਿਲਣ ਲਾਈ ਆ, ਰੋਟੀ ਤੁਹਾਨੂੰ ਅਸੀਂ ਦਿੱਤੀ ਆ। ਸ਼ਰਮ ਕਰ ਲਓ, ਸਾਡੀਆਂ ਸਬਰਾਂ ਦੇ ਬੰਨ ਨਾ ਪਰਖੋ। ਇਹ ਗੱਲ punjab ਵਾਲੇ ਵੀ ਸੁਣ ਲੈਣ, ਦਗੜ ਦੱਲੇ ਜਿਹੜੇ punjab ਦੇ ਦਗੜ ਦੱਲੇ ਨੇ ਨਾ, ਜਿੰਨੇ ਲੀਡਰ ਨੇਗੇ, ਉਹ ਵੀ ਧਿਆਨ ਨਾਲ ਗੱਲ ਸੁਣ ਲੈਣ। ਅਸੀਂ ਤੁਹਾਨੂੰ ਕੁਰਸੀਆਂ ਤੇ ਬਿਠਾਉਣੇ ਆ, ਸਾਡੀ ਤੁਸੀਂ ਗੱਲ ਕਦੋਂ ਕਰੋਗੇ ਜਾ ਕੇ? ਹਰ ਇੱਕ ਬੰਦਾ ਜਾ ਕੇ ਮੋਦੀ ਅੱਗੇ, ਸੈਂਟਰ ਅੱਗੇ ਜਾ ਕੇ ਕੋਡਾ ਹੋ ਜਾਂਦਾ। ਕਦੋਂ punjab ਦੀ ਗੱਲ ਕਰੋਗੇ, ਕਦੋਂ ਲੋਕਾਂ ਦੀ ਗੱਲ ਕਰੋਗੇ?
ਇਹ ਗੱਲਾਂ ਕਰਦੇ ਨੇਗੇ। ਅੱਜ ਤੱਕਰ ਜਿੰਨੇ ਵੀ punjab ਦੇ ਮੁੱਖ ਮੰਤਰੀ ਬਣੇ ਨੇ, ਆਪਣੀ ਕੁਰਸੀ ਲਈ ਜਾ ਕੇ ਸੈਂਟਰ ਅੱਗੇ ਕੋਟੇ ਹੋ ਜਾਂਦੇ ਨੇਗੇ। ਗੱਲਾਂ ਕਰਦੇ ਨੇਗੇ, ਇਹ ਗੱਲ ਧਿਆਨ ਨਾਲ ਸੁਣਨ ਵਾਲੀ ਆ ਵੀਰੋ। ਇਹ ਕਹਿੰਦੇ ਮੋਦੀ ਸਾਡਾ ਜਿਹੜਾ ਆਪਣਾ ਕਰੋੜਾਂ ਰੁਪਇਆ ਫੰਡ ਰੋਕੀ ਖੜਾ। ਗੱਲਾਂ ਕਰਦੇ ਨੇ ਵੀ ਕਰੋੜਾਂ ਰੁਪਇਆ ਫੰਡ ਰੋਕੀ ਖੜਾ। ਅੱਛਾ, ਫੰਡ ਤੁਹਾਡਾ ਮੋਦੀ ਰੋਕੀ ਖੜਾ ਹੈ, ਮੋਦੀ ਤੁਹਾਡਾ ਫੰਡ ਤੁਹਾਨੂੰ ਫੰਡ ਲੈਣਾ ਨਹੀਂ ਆਉਂਦਾ? ਤੁਸੀਂ ਜਾ ਕੇ ਜਿੰਨੇ ਵੀ ਤੁਸੀਂ ਕੁਰਸੀਆਂ ਤੇ ਬਿਠਾਇਆ, ਤੁਸੀਂ punjab ਦੇ ਮੁੱਖ ਮੰਤਰੀ ਹੋ, ਤੁਸੀਂ punjab ਦੇ ਮੰਤਰੀ ਹੋ, ਜਾ ਕੇ ਲਾਓ ਧਰਨਾ। 1.5 ਸਾਲ 2 ਸਾਲ ਧਰਨਾ ਚਲਾਇਆ, ਧੌਣ ਚੋਂ ਕਿੱਲਾ ਅਗਲੇ ਦਾ ਕੱਢ ਕੇ ਆਇਆ, ਅਗਲੇ ਨੂੰ ਹਰਾ ਕੇ ਆਏ ਆ। ਇਹ ਕੀ ਕਰਦੇ ਨੇਗੇ? ਸਮਝੌਤੇ ਕਰਦੇ ਫਿਰਦੇ ਨੇ, ਪਾਰਟੀਆਂ ਇਕੱਠੀਆਂ ਹੋ ਗਈਆਂ, ਐਨਡੀਏ ਸਮਝੌਤਾ ਹੋ ਗਿਆ, ਉਹ ਸਮਝੌਤਾ ਹੋ ਗਿਆ।